ਇਹ ਮੇਰੇ ਕੋਲ ਆ ਗਿਆ
ਆ ਲਿਆਂਦਾ ਨੇ ਇੱਕ
ਲੋ ਬਾਈ ਗੁਰਿੰਦਰ ਨੇ ਇੱਕ ਹੋਰ ਚੀਜ਼ ਲਿਆਂਦੀ ਆ ਕੁੱਤਾ ਲਿਆਂਦਾ।
ਆਹ ਵੀ ਸੰਦ ਆਹ ਸੰਦ ਸੰਦ ਨਵਾਂ ਬਣਾਇਆ ਇੱਕ
ਗੁਰਿੰਦਰ ਉਹ ਤੁਹਾਡਾ ਹੀ ਆ ਉਹਦੇ ਫਾਲੇ ਥੱਲੇ ਬੈਠ ਗਿਆ।
ਸਾਦਾ ਨਹੀਂ ਹੈਗਾ
ਨਵਾਂ ਸੰਦ ਬਣਾਇਆ ਇੱਕ
ਮੇਰੀ ਗੱਲ ਸੁਣੋ ਇਹ
ਹਾਂ।
ਹਾਂ
ਪਤਾ ਇਹਨੂੰ ਪਤਾ ਨਹੀਂ ਹੈਗਾ
ਹਾਂ।
ਉਹ ਜਿਹੜੇ ਸੰਦਾਂ ਦੀ ਰਾਖੀ ਵਾਸਤੇ
ਕਿੱਥੇ ਤੇ ਆਇਆ ਹੈ
ਹੈ?
ਰਾਖੀ ਵਾਸਤੇ ਲਿਆਂਦਾ।
ਉਹ ਸਬਜ਼ੀ ਵਾਲੇ ਤੇ ਆਇਆ ਹੈ।
ਨਹੀਂ ਨਹੀਂ।
ਉਹ ਲੰਮੀ ਲਾਈਟ ਲਈ ਆ ਨਾ ਉਹਦੀ ਰਾਖੀ ਨੂੰ ਲਿਆਂਦਾ।
ਉਹ ਰਾਖੀ ਵਾਸਤੇ ਲਿਆਂਦਾ ਇਹ
ਹੈ?
ਹੈਂ ਵਧੀਆ ਕੁੱਤਾ ਲਿਆਂਦਾ ਤਾਂ ਹੈਗਾ
ਕੁੱਤਾ ਚਾਹੀਦਾ ਇੱਕ ਆਹ ਉਹਦੇ ਵਧੀਆ ਨਸਲ ਦਾ ਇਹ ਆ ਉਹਦੇ ਆ ਉਹਦੇ ਕਿੰਨਾ ਕੌੜਾ ਉਹਦੇ ਉਹ। ਉਹਦੇ
ਪਹਿਲਾਂ ਉਹ ਖਾਣ ਸੁਆਹ ਖਾਂਦਾ ਤਾਂ ਮੈਂ ਮਿੱਟੀ ਖਾਣ ਲੱਗ ਗਿਆ ਇਹਦੇ ਬੰਦਾ ਕਿਆ ਹੋਊਗੀ।
ਉਹਦੇ
ਇਹ ਚੌਲ ਨਹੀਂ ਖਾ ਹੋਏ ਤੇ
ਜੇ ਘਰ ਤੇ ਰੋਟੀ ਲੈ ਕੇ ਪਾਏ ਇਹਨੂੰ।
ਹੈਂ
ਰੋਟੀ ਖਾ ਲਈ ਮੈਂ ਖਾਂਦਾ ਹੀ ਨਹੀਂ।
ਉਹ ਦੇਖੀ ਕੁੱਤੇ ਉਹ ਦੇਖੀ ਕਿਆ ਕਰਦੇ ਆ।
ਹੈ? ਉਹ ਤਾਂ ਕਿਆ ਕਰਦੇ ਤੁਸੀਂ ਉਹਨੂੰ ਕੁੱਤਾ ਸਾਂਭ।
ਪਤੰਗ ਆ ਗਿਆ ਪਤੰਗ ਉਹ ਆ ਗਿਆ ਪਤੰਗ
ਹੈ
ਇਹਨਾਂ ਦੇ ਗਿਰਨ ਲੱਗਿਆ ਇਹ ਕੱਟਣ ਲੱਗੇ
ਤੈਂ ਨੀ ਜੜਾਉਣੇ
ਸਭ ਪਸੰਦ ਚ ਵੀ
ਹਾਂ ਜੀ ਪਤੰਗ ਆ ਗਿਆ
ਹਾਂ ਤੂੰ ਆਪਣਾ ਕੁੱਤਾ ਸਾਂਭ ਲੈ ਆ ਦੇ।
ਕੱਲੂ ਆ।
ਆ ਜੀ
ਆ ਜਾ ਉਰੇ।
ਆਇਆ ਚੱਲ
ਤੂੰ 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 ਤੂੰ।
ਐਂਬੂਲੈਂਸ ਆ ਗਈ। ਹਾਂ
ਉਹ ਆ ਕੇ ਨਹੀਂ ਲੈ ਕੇ ਦਿੱਤਾ ਤੈਨੂੰ ਛੋਟਾ ਜਿਹਾ?
ਕਿਆ?
ਆ ਰਹਾ।
ਇਹ ਰਾਖੀ ਢੋਣ ਨੂੰ ਆਇਆ। ਇਹ ਇਹ
ਆਹ ਦੇ ਦੇਖੋ ਉਹ ਸਾਡੇ ਹਲਾਂ ਦੀ ਰਾਖੀ ਬੈਠ ਗਿਆ ਉਹ।
ਹਾਂ।
ਰੋਟੀ ਪਾ ਦੇ ਉਹਨੂੰ ਮਿੱਟੀ ਖਾਂਦਾ ਉਹ। ਰਾਖੀ ਸਵਾਹ ਕਰਨੀ ਉਹਨੇ। ਉਹ
ਉਹ ਦਲੀਆ ਪਾਇਆ ਤਾਂ ਖਾਦਾ ਨਹੀਂ ਉਹਨੇ
ਵਾਹ ਖਾਂਦਾ ਏ
ਮਿੱਟੀ ਖਾਂਦਾ ਏ।
ਗੁਰਿੰਦਰ ਆ ਦਲੀਆ ਕੇ ਪਾਇਆ ਤਾਂ ਉਹਦੇ ਚੌਲ ਲਿਆਂਦੇ ਤੈਨੂੰ ਅੱਗੇ ਨੇ ਸਾਰਾ ਖਾ ਕੇ ਇੱਧਰ ਨੂੰ ਆ ਗਿਆ।
ਹਾਂ।
ਖਾਦੇ ਨਹੀਂ ਸਵਾਰ ਕੇ। ਹੁਣ ਉਹ ਬਰਗਰ ਲੈਣ ਗਿਆ ਇਹਦੇ ਵਾਸਤੇ
ਲੈ ਖਾ ਲਾ ਲੈ ਖਾ ਲਾ ਲੈ ਖਾ ਲਾ
ਲੈ, ਤੂੰ ਵੀ ਮਿੱਟੀ ਉਗਲਾ ਮਿੱਟੀ ਤੋਂ ਪਹਿਲਾਂ ਹੀ ਖਾਂਦਾ ਏ।
ਬਰਗਰ ਲੈਣ ਗਿਆ।
ਤੂੰ ਯਾਰ ਰੋਟੀ ਰੋਟੀ ਲਿਆ ਘਰ ਤੇ ਖੋਈ ਦੇ ਪਿੰਨੀਆਂ ਬੰਨੀਆਂ
ਸਾਡੇ ਕੋਲ ਤਾਂ ਹੈ ਹੀ ਨਹੀਂ।
ਲੈ ਹੈ ਨਹੀਂ ਉੱਤੇ।
ਹਾਂ ਹੈਗੀ ਆ।
ਹੈਗੀ ਐ ਕੱਲ ਖਾਧੀ ਆ ਅਸੀਂ।
ਬੇਬੇ ਕਹਿੰਦੀ ਮੈਨੂੰ ਸਵੇਰੋਂ ਕਹਿੰਦੀ ਯਾਰ ਪਿੰਨੀਆਂ ਖਾ ਲੈ ਮੈਂ ਗਿਆ ਤਾਂ ਸਵੇਰੋਂ ਗੁਰਿੰਦਰ
ਦੇਖੀ ਮੈਂ ਇਹਦੇ ਨਾਲ ਰਾਖ ਚੱਕ ਚੱਕ ਕੇ ਪਾਉਂਦਾ ਏ
ਉਹ ਗੁਰਿੰਦਰ
ਹੂੰ।
ਹੈ?
ਬਾਕੀ ਬਾਈ ਆਹ ਲਿਆਂਦਾ ਅਰਸ਼ ਵੀ ਇਹਨਾਂ ਨੇ ਨਵਾਂ ਜਾਨਵਰ
ਤੇ ਮੈਂ ਗਿਆ ਤਾਂ ਸਵੇਰੋਂ ਪਿੰਨੀਆਂ ਹੈਗੀਆਂ ਤੁਹਾਡੇ
ਜਾਨਵਰ ਸਭ ਦਾ ਥੋੜੇ ਆ
ਤੁਹਾਡਾ ਹੀ ਆ ਹੁਣ ਤੁਹਾਡੀ ਜਗ੍ਹਾ ਜਾਂ ਤੁਹਾਡਾ ਹੀ ਆ ਆਹ ਉਹਦੇ ਸੌਂ ਗਿਆ।
ਹਾਂ ਓਏ ਠੀਕ ਆ ਜਿਹਦੇ ਬੈਠਾ ਉਹਦੇ ਹੀ ਆ।
ਹਾਂ ਜਾਂ ਕੰਬਲ ਕੁੰਬਲ ਲੈ ਕੇ ਦੇ ਦੇ ਉੱਪਰ ਉਹਦੇ। ਹਜੇ ਤੁਹਾਨੂੰ ਇਹਦੀ ਸੇਵਾ ਕਰਨੀ ਪੈਣੀ। ਓ ਇਹਦੀ ਸੇਵਾ ਕਰੋ ਅਜੇ।
ਕਰਾਂ ਸੁਨੇਹਾ ਦੇ ਦੇ ਕਿ ਪੁੱਛ ਲੈ ਕਿ ਜਿਹੜੀ ਚੀਜ਼ ਖਾਣੀ ਇਹਨੇ।
ਹਾਂ ਜਾ।
ਹਾਂ ਪੁੱਛ ਲੈ। ਸੇਵੀਆਂ ਕਿ ਦਲੀਆ ਕਿ ਖਿਚੜੀ? ਹੈਂ?
ਇਹ ਖਿਚੜੀ ਤਾਂ ਇਹ ਖਾਂਦਾ ਵੀ ਨਹੀਂ ਕੁੱਤਾ
ਪੁੱਛ ਲੈ ਉਹਨੂੰ।
ਦੇ ਪਾਉਂਗਾ ਤਾਂ ਹੀ ਖਾਊਗਾ।
ਖਾਊਗਾ ਪੁੱਛ ਤਾਂ ਲੈ ਹਾਂ ਪੁੱਛ ਤਾਂ ਲੈ ਉਹਨੂੰ।
ਜਾਂ ਪੁੱਛ ਕੇ ਖਾਣੀ ਕੀ ਜਿਹੜੀ?
ਹਾਂ।
ਉਹ ਜਾ ਪੁੱਛਾ ਕੇ ਕਰੀ ਜਾਂਦਾ ਤੂੰ।
ਜਾ
ਜਾ ਪੁੱਛ ਗਿਆ। ਜਾ।
ਪੁੱਛ ਲੈ।
ਓਏ ਉਹਨੇ ਦੱਸਣਾ ਹੀ ਨਹੀਂ ਉਹਨੇ ਭੌਂਕਣਾ ਏ
ਪੁ- ਉਹ ਤੂੰ ਪੁੱਛਿਆ ਸਹੀ ਤਾਂ ਹੀ ਦੱਸੂਗਾ ਪੁੱਛ। ਕਿ ਕਿਆ ਖਾਣਾ?
ਹਾਂ
ਉਹਨੇ ਪੁੱਛਣਾ।
ਚਲੋ ਬਈ ਚੱਲਦੇ ਆ ਚਾਚੇ ਕੋਲ ਨੂੰ।
ਹਾਂ ਤੇ ਤੂੰ ਕੋਲ ਚੱਲ
ਉਹ ਲੱਗਿਆ ਵਾ ਚਾਚਾ ਵੱਢਣ ਲਾਗ।
ਕਹਿੰਦਾ ਕੱਲ ਸਵੇਰੇ ਕਰਨੀ ਫੇਰ ਕਹਿੰਦਾ ਜਾ ਹੋਈ ਹੋ ਜਾਣਾ ਕਹਿੰਦਾ ਕੱਖ ਹੋ ਜੂਗੇ
ਅੱਛਾ ਅੱਛਾ ਜੀ।
ਤੇ ਲੋ ਬਾਈ ਮਿਲੋ ਚਾਚੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਚਾਚੇ ਆਹਾ।
ਚਾਚੇ ਦਾ ਫਿਰ ਤੈਨੂੰ ਪਤਾ ਹੈ।
ਹਾਂ।
ਚਾਚੇ ਦਾ ਤਾਂ ਹੈਗੇ ਤਾਂ ਮੈਂ ਕਿਹਾ ਸੂਰ ਸੂਰ ਤੇ ਖੜਾ ਹੈ।
ਹਾਂ।
ਮੈਂ ਬਰਸੀਨ ਰਹਿਣੇ ਨੂੰ ਉਧਰ ਵੱਢਣੇ ਨੂੰ ਉੱਥੇ ਲਾਉਣ ਤਾਂ ਵੱਡਾ।
ਅੱਛਾ।
ਮੈਂ ਕਿਹਾ ਡੌਲੇ ਸਾਫ ਕਰ ਦਵਾਂ। ਪਾਲਕ ਜੀ ਦੀ ਡੌਲਫ ਬਹੁਤ। ਠੀਕ ਨੀ?
ਹੋਰ ਹੋਰ।
ਪੰਡ ਬਣਾਤੀ।
ਵੰਡ ਬਣ ਗਈ ਪੂਰੀ ਤਗੜੀ।
ਹੋਰ ਆਏ ਮੈਂ 15 ਅਧਵਾੜ ਦੀ ਵੱਟ ਵੜਤੀ।
ਸਪਰੇਅ ਕਰੀ ਨਹੀਂ ਹਜੇ। ਸਪਰੇਅ ਕਰੀ ਨਹੀਂ ਹਜੇ। ਅੱਛਾ।
ਉਹ ਕੱਲ ਹੁਣ ਹਸਬੀਰ ਗਿਆ ਤਾਂ ਮਿਲਣ ਨੂੰ ਹੁਣ ਆਏ ਤੇ ਕਰੂੰਗਾ ਮੈਂ।
ਅੱਛਾ।
ਥੱਲੇ ਬੰਦੇ ਦਾ ਬਸਦਾ ਕੰਮ।
ਹੂੰ
ਉਹ ਇੱਕ ਤਾਂ ਪਤੰਗ ਦੀਆਂ ਡੋਰਾਂ ਬਹੁਤ ਆ ਬਾਈ।
ਓਏ!
ਆਹ ਤੇ ਕਿੰਨੀ ਆ ਗੁੱਛਾ ਦੇਖ ਲੈ।
ਕਿੱਧਰ ਹੈ
ਤੇ ਜਾ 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 ਭਜਾ ਕੇ ਜਾ ਤੂੰ। ਆਹ ਦੇਖ।
ਪਤੰਗ ਉੱਡਦਾ ਹੀ ਬਹੁਤ ਆ ਉਹਦੇ ਤਿੰਨ ਚਾਰ।
ਵਾਹ ਸਾਰੇ ਆਪਣੇ ਪਿੰਡ ਨੂੰ ਆਉਂਦੇ ਆ।
ਹਾਂ ਹਵਾ ਆਪਣੇ ਪਿੰਡ ਦੀ ਆ।
ਆਪਣੇ ਪਿੰਡ ਕਿੰਨੇ ਦੋ ਦੋ ਪਿੰਡ ਤਾਂ ਤਬਰਾ ਹੀ ਪੈ ਗਏ।
ਹੂੰ।
ਸਾਲੇ ਮੌਜਲੀਪੁਰ ਮੌਜਲੀਪੁਰ ਤੱਕ ਪਤੰਗ ਉਰੇ ਗਿਰਦੇ ਆ ਕੇ।
ਹਜੇ ਆ ਜਿਹੜਾ ਆਪਣੇ ਪਿੰਡ ਤੋਂ ਚੱਲੀ ਜਾਂਦੇ।
ਆਹ ਮੇਰੇ ਲੱਤਾਂ ਫਸ ਗਈ ਬਹੁਤ ਔਖੀ ਕੱਢੀ ਮੈਂ ਹੁਣ।
ਇਹ ਤਾਂ ਹੁਣ ਭਾਈ ਮਹੀਨਾ ਹੀ ਮਹੀਨਾ ਮਹੀਨਾ ਹੀ ਕੁਛ ਰਹਿਣਾ ਹੁਣ।
ਨਾ ਤਾਂ ਦਿਖੇ ਨਾ ਵਾਸਤਾ ਅਰੇ ਪਾਉਂਦਾ ਤਾਂ ਮੈਂ ਜਦ। ਹੋਰ?
ਨਾ ਟੁੱਟਦੀ ਆ ਇਹ।
ਹੋਰ ਨਾਲੇ ਕੱਖ ਬਣਾ ਤੇ ਦੇਖ ਲੈ ਹੋਰ
ਹੂੰ ਲਓ ਬਾਈ ਕਰਤੀ ਸਾਫ ਐਨ। ਕੱਲੂ ਕਰੂ ਚਾਚਾ ਸਪਰੇ।
ਨਿਕਲਾ ਰਾਤ ਕਹਿੰਦੇ ਕਹਿੰਦੇ ਚਾਚਾ ਕਿਆ ਖਾਂਦਾ। ਇਹਨਾਂ ਨੂੰ ਇਹ- ਇਹਨਾਂ ਨੂੰ ਸ਼ੱਕ ਹੋਣੀ ਵੀ ਹੋਰੇ ਚਾਚਾ ਭੁੱਖੀ ਹੋ ਖਾਂਦਾ।
ਭੁੱਕੀ ਹਮ, ਨਹੀਂ ਨਹੀਂ ਬਾਈ।
ਹੈ?
ਚਾਚਾ ਸਾਡਾ ਐਨ ਵੈਸ਼ਨੂੰ ਬੰਦਾ।
ਬਾਈ ਸੁਣੂਗਾ ਬਾਈ ਪਿਓਰ।
ਹਾਂ।
ਬਾਕੀ ਵਿਜੇ ਹੁਣ ਗਾਰੰਟੀ ਦੇ ਨਾਲ ਵਾਰੰਟੀ ਵੀ ਜਿਹੜੀ ਦੋ ਤਿੰਨ ਸਾਲ ਦੀ ਹੁੰਦੀ ਉਹ ਵੀ ਹੈ।
ਵਾਰੰਟੀ ਨਹੀਂ ਹੈ ਗਾਰੰਟੀ ਆ।
ਗਾਰੰਟੀ ਨਾਲ ਵਾਰੰਟੀ ਵੀ ਹੁੰਦੀ ਇੱਕ ਪਹਿਲਾਂ ਗਾਰੰਟੀ ਹੁੰਦੀ ਦੋ ਸਾਲ ਦੀ ਫਿਰ ਵਾਰੰਟੀ ਹੁੰਦੀ ਹੈ ਦੋ ਤੋਂ ਤਿੰਨ ਸਾਲ ਦੀ।
ਹਾਂ। ਹਾਂ।
ਸਮਝਿਆ?
ਹੋਰ ਕਿਆ?
ਹਾਂ। ਮੈਂ ਕੁਝ ਨਹੀਂ ਖਾਂਦਾ ਭਾਈ। ਜਿਹੜੀ ਕੰਮ ਬੰਦੇ ਦਾ ਭਾਗ ਹੈ।
ਹੂੰ।
ਠੀਕ ਹੈ ਨਾ?
ਹੋਰ?
ਜੇ ਬੰਦਾ ਤੰਦਰੁਸਤ ਰਹਿੰਦਾ ਕੰਮ ਕਰਦਾ।
ਤਾਂ ਹੀ ਕਰਦਾ।
ਸਾਲੀ ਭੁੱਖ ਵੀ ਲੱਗੂਗੀ ਸਭ ਕੁਝ ਹੁੰਦਾ।
ਹੂੰ ਸਭ ਕੁਝ ਸਭ ਕੁਝ ਹੋਊਗਾ।
ਭੁੱਖ ਵੀ ਤਾਂ ਲੱਗਣੀ ਜੇ ਕੰਮ ਕਰੂੰਗਾ ਵਿਹਲੇ ਨੂੰ ਭੁੱਖ ਕਿਆ ਲੱਗਣੀ ਐ?
ਕੰਮ ਕਰੂਗਾ। ਹੂੰ
ਕੁੜੀ ਚੋਦੇ ਖੱਟੇ ਖੱਟੇ ਘਟਾਰ ਆਈ ਜਾਂਦੇ ਫਿਰ ਜਾਂ ਵਿਹਲੇ ਬੈਠੇ ਹੁੰਦੇ ਆ।
ਹੋਰ ਕਿਆ?
ਹੈ?
ਹੋਰ ਹੋਰ।
ਹਾਂ। ਜੇ ਕੰਮ ਕਰੂੰਗਾ ਸਭ ਕੁਝ ਹਜਮ।
ਹੂੰ।
ਠੀਕ ਨਹੀਂ ਲਫੰਡ ਬਣਾਤੀ ਮਿੰਟ ਮੈਂ 10 ਹੋ ਜਾਣ ਮੈਂ ਕਹਿੰਦਾ 15 10 10
ਹੋਰ? ਆਹੋ ਵ- ਵੱਢਣਾ ਤਾਂ ਉੱਥੇ ਵੀ ਦੇ ਤੈਂ।
ਉੱਥੇ ਹੀ ਵੱਢਣੇ ਤੇ ਮੈਂ ਕਿਹਾ ਆਹੀ ਕਰ ਦਿੰਦਾ ਬੱਟ ਸਾਫ ਹੁਣ ਇਹਦੇ ਪਰ ਕੱਲ੍ਹ ਨੂੰ ਕੰਦੀ ਸਪਰੇ ਇਹ ਕੱਖ ਹੋ ਜਾਣਾ ਤਾਂ ਖਰਾਬ।
ਹੋਰ? ਅੱਛਾ। ਹਾਂ।
ਠੀਕ ਨਹੀਂ ਨਾਲੇ ਡੰਗਰਾਂ ਦੇ ਮੂੰਹ 'ਚ ਪਾਉਂਗੇ ਨਾਲੇ ਬੱਟ ਸਾਫ ਹੋ ਗਈ ਐਨ।
ਹੂੰ। ਮੈਂ 240 ਕਰੀ ਤੀ।
ਹਾਂ।
ਜਿੱਥੇ ਹੁਣ ਆ ਆਪਣੀ ਕਣਾਹ ਲੱਗਿਆ ਪਿਆ ਮੈਂ ਖੜਕੇ ਜੇ ਮਾਰਤੀ ਮੜੀ ਜੀ ਉਹ ਵਾਲੀ ਨਾਲ ਨਾਲ ਕਣਕ ਵੀ ਫੂਕਤੀ ਉਹਨੇ।
ਹਾਂ। ਫੂਕ ਦਿੰਦੀ ਐ ਖੜਾ ਹੀ ਨਾ ਇਹਨੂੰ ਇਹਨੂੰ ਕਰ ਦੇਵੇ ਨੇ ਹੌਲੀ ਹੌਲੀ ਮਰੀ ਜਾਂਦੀ ਆਵੇ ਇਹ ਇੱਕ ਹੁੰਦੀ ਝਟਕੇ ਵਾਲੀ ਇੱਕ ਬਗੈਰ ਝਟਕੇ ਝਟਕੇ ਤੇ ਆ।
ਇਹ ਤਾਂ ਖੜੇ ਨੇ ਤਾਂ ਕਰ ਦਵੇ ਬਸ। ਮਰੀ ਜਾਣਾ ਹਾਂ। ਮੇਰੇ ਹਾਂ।
ਉਹ ਜਿਹੜੀ ਝਟਕੇ ਤੇ ਬਗੈਰ ਨਾ ਉਹਨੇ ਹੌਲੀ ਹੌਲੀ ਥੱਲੇ ਲਾਉਣਾ।
ਹੌਲੀ ਹੌਲੀ ਹਾਂ ਹੂੰ।
ਉਹਨੇ ਖੜਾ ਦੇਣਾ ਉੱਥੇ ਹੀ, ਸਮਝਿਆ ਜਿਹੜੀ ਝਟਕਾ ਲਾਉਂਦੀ ਫਿਰ ਕਣਕ ਨੂੰ ਵੀ ਝਟਕਾ ਲਾਉਂਦੀ ਆ ਉਹ।
ਹੋਰ ਕਿਆ ਕਣਕ ਨੂੰ ਲੱਗ ਗਿਆ ਖਾਸਾ।
ਹੋਰ?
ਮੈਂ ਚੱਲ ਦੇਖੀ ਜਾਊਗੀ ਹੁਣ।
ਲੈ ਪੰਡ ਦੇਖ ਲੈ ਮੈਂ ਮਾਂਜਦੀ ਦੇਖ ਲੈ।
ਹੋਰ।
ਮਿੱਤਰਾ।
ਨਾਲੇ ਅੱਜ ਇਹ ਵੀ ਨਾਲੇ ਮੈਂ ਐਸਾ ਵੀ ਕਹੂੰਗੀ ਵੀ ਆਹ ਕਿਆ ਵੱਢ ਲਿਆ ਅੱਜ।
ਨਾ ਮੈਂ ਕਹਿੰਦਾ ਵੀ ਸੱਤ ਨੱਦ ਦਾ ਕੱਖ ਹੈ।
ਹੈ?
ਵਿੱਚੇ ਗੁੱਲੀ ਡੰਡਾ ਵਿੱਚੇ ਪਾਲਕ ਵਿੱਚੇ ਬਰਸੀਨ ਸਾਰਾ ਕੁਝ ਹੈ।
ਹਾਂ। ਇਹ ਦੇਖ ਲੈ ਚਾਚੇ ਆਹ ਚੌੜਾ ਪੱਤਾ ਜਿਹਾ ਟਾਈਮ ਨਾਲ ਆਪਣੇ ਜਰੇ ਨਿਕਲਿਆ ਆਉਂਦਾ ਏ।
ਇਹ ਸਾਲਾ ਬਾ ਮਾੜਾ ਕੱਖ ਹੈ ਇਹ।
ਹੂੰ।
ਟੋਬੇ ਵਾਲਾ ਕੱਖ ਹੈ ਟੋਬੇ ਵਾਲਾ
ਟੋਬੇ ਵਾਲਾ।
ਆਹ ਇੱਕ ਹਲੀ ਆ ਪਾਲਕ ਜੀ ਆ ਜਿਹੜੀ ਹੁਣ ਤਾਂ ਨਰਮਾ ਜਾਂ ਨਿਸਰੇ ਆਉਂਦੀ ਹੈ ਨਾ ਫੇਰ ਇਹਦਾ ਨੈਣ ਮੋਟਾ ਹੋ ਜਾਂਦਾ।
ਹਾਂ। ਬਹੁਤ ਫਿਰ ਤਾਂ ਕੈੜੀ ਹੋ ਜਾਂਦੀ ਇਹ।
ਫੇਰ ਤਾਂ ਗੜਾਸੇ ਨਾਲ ਵੱਢਣ ਵਾਲਾ ਕੰਮ ਹੁੰਦਾ ਇਹਦਾ।
ਹੂੰ। ਉਹ ਆ ਹੂੰ ਹੂੰ।
ਇੱਕ ਬੀਜ ਝੜ ਜਾਂਦਾ ਫੇਰ ਗਾਹਾਂ ਨੂੰ। ਇਹ ਵੀ ਗੱਲ ਹੈ ਨਾਲ। ਲੈ ਭਾਈ ਪਤੰਗਾਂ ਦੇ ਸ਼ਿਕਾਰੀ ਇਹਨਾਂ ਨੇ ਥੋੜੇ ਅੱਖਾਂ ਡਿੱਲੇ ਪੜਾ ਲੈਣੇ ਨਾਲੇ।
ਬਾਕੀ ਬਾਈ ਆ ਉਹਦੇ ਸ਼ਿਕਾਰੀ ਪਤੰਗਾਂ ਵਾਲੇ। ਆ ਦੇਖੋ ਬੈਠੇ।
ਹੁਣ ਤੁਸੀਂ ਤਾਰਾਂ ਮੈਂ ਕੱਪੜੇ ਪੜਾਉਣੇ ਅੱਛਾ।
ਬਾਕੀ ਤੁਹਾਨੂੰ ਪਤੰਗ ਵੀ ਦਿਖਾਣੇ ਉੱਡਦੇ ਉਹ ਸੂਰਜ ਕੋਲ ਕਿੱਥੇ ਗਏ ਪਤੰਗ? ਤਾਰੇ ਲਏ। ਆਹ ਉਹਦੇ ਅੱਜ ਕਿੱਥੇ ਇਹ ਇਹ ਆਹ ਉਹਦੇ ਕਿੱਥੇ ਡੋਰ ਫਸੀ ਹੋਈ?
ਤਾਰ ਦੇ ਹੁਣ ਉਹਨਾਂ ਨੇ ਦੇਖ ਲਿਆ ਵੀ ਸ਼ਿਕਾਰੀ ਆ ਗਏ ਉਹੀ ਕਹਿੰਦਾ ਤੈਨੂੰ ਮੈਂ।
ਇਹ ਆਹ ਉਹਦੇ।
ਜੇ ਹੁਣ ਕਿਸੇ ਜਾਨਵਰ ਦੇ ਵਿੱਚ ਫਸ ਗਈ ਪੈਰ ਦੇ ਇੱਥੇ ਹੀ ਲੜਕੂ ਵਿਚਾਰਾ।
ਇਹ- ਇੱਥੇ ਹੀ ਲੜਕੂਗਾ ਉਹ। ਹੋਰ?
ਭੁੱਖ ਨਹੀਂ ਮਰ ਜਾਣਾ ਉਹਨੇ ਜੇ ਨਾ ਦੇਖੇ ਕੋਈ।
ਉਹ ਮਰਨਾ ਹੀ ਹੂੰ ਜੇ ਗਰਦਨ ਕੁੱਟਣ ਨੂੰ ਪੈ ਗਈ ਫਿਰ ਤਾਂ ਭੁੱਖ ਵਾਲਾ ਕੰਮ ਹੀ ਨਹੀਂ ਹੋਣਾ।
ਹੈ ਕਿ ਨਹੀਂ ਹੋਰ ਆਹ ਹਲੀ ਹਾਂ।
ਮਸ਼ੀਨ ਦੀ।
ਇਹ ਬਾਤ ਹੈ 30 ਵਾਰ ਵੱਢ ਹੋ ਗਈ। ਹਾਂ 30 ਵੱਢ ਹੋ ਗਈ।
ਹੂੰ।
ਉਹ ਗੰਦਲ ਦੇਖ ਲੈ ਕਿਹੜੇ ਹਿਸਾਬ ਨਾਲ ਬਚ ਗਈ ਉਹ ਵਿਚਾਲੇ।
ਤੁਸੀਂ ਰਾਤੇ ਉੱਚਾ ਚ ਰੱਖ ਕੇ ਚਲਾਈ ਗਏ।
ਪਤਾ ਨਹੀਂ ਖੜਿਆ ਦੇਖ ਲੈ ਉੱਪਰ ਖੜੀ ਹੈ।
ਹਾਂ, ਹੋਰ ਕਿਆ।
ਹੈ? ਕਿਹੜੇ ਹਿਸਾਬ ਨਾਲ ਖੜੀ ਹੈ
ਦਾਤੀ ਨਾਲ ਤਾਂ ਐਂ ਵੀ ਕਹਿ ਦੂੰਗਾ ਭਾਈ ਬਚਾ ਲਈ ਬੰਦੇ ਨੇ।
ਆਹ ਕੱਲ ਹੁਣ ਆਹ ਰੌਲ ਵੀ ਸਾਫ਼ ਕਰਾਂ ਮੇਰੀ ਸਲਾਹ ਹੈ ਬਣ ਜੀ ਆਹ ਰੌਲ ਵੀ ਸਾਫ਼ ਕਰਾਂ ਫਿਰ ਪਸੀਨ ਪਰ ਦਵਾਈ ਵੀ ਨਹੀਂ ਜਾਊਗੀ ਨਹੀਂ ਇਹਦੇ ਪਰ ਦਵਾਈ ਮਾਰਨੀ ਪਸੀਨ ਪਰ ਵੱਜਣੀ ਨਾਲ।
ਕਰਦੇ ਹੋਰ ਕਿਆ। ਹਾਂ। ਬ- ਇਹਦੇ ਇਹਦੇ ਚੱਕਰ 'ਚ ਤਾਂ ਬਰਸੀਨ ਵੀ ਫੂਕ ਦੇਣਾ।
ਹੋਰ ਫਿਰ ਨਾਲ ਨਾਲ ਮਾਰ ਲਗ ਮੱਲ ਲਗਾਏ ਰੱਖੂਗੇ ਫੁਆਰਾ ਇੱਧਰ ਨੂੰ ਕਣਕ ਇੰਨੀ ਨੂੰ।
ਹਾਂ। ਹੋਰ?
ਇਹਨੂੰ ਕੱਲ੍ਹ ਨੂੰ ਕਰ ਦਿੰਦਾ ਸਾਫ਼ ਇਹਨੂੰ।
ਕਰਦੇ ਕਰਦੇ।
15 ਮਿੰਟ ਦਾ ਕੰਮ ਇਹ ਹੈ।
15 ਦਾ ਹੋਰ ਬਰਸੀਨ ਵੱਢਣ ਨਾਲ ਤਾਂ ਸੌਖਾ ਹੀ ਆ ਇਹ।
ਹਾਂ।
ਕਿ ਨਹੀਂ?
ਉਹ ਬੰਦੇ ਘਾਲ ਹੁੰਦੀ ਆ ਯਾਰ। ਘਾਲ ਐ ਜੇ ਬੰਦਾ ਕੰਮ ਲੱਗ ਗਿਆ ਫਿਰ ਹੋ ਗਿਆ ਕੰਮ।
ਹੂੰ।
ਜੇ ਬੈਠਾ ਰਿਹਾ ਸੋਚੀ ਜਾ ਵੀ ਸਾਲਾ ਕੌਣ ਕਰਨਾ ਐ ਕਰਨਾ ਉਹ ਕਰਨਾ ਫਿਰ ਸੋਚੀ ਜਾ ਬੈਠਾ।
ਫਿਰ ਤਾਂ ਕਾ ਹੂੰ ਫੇਰ ਫੇਰ ਨਹੀਂ ਫੇਰ ਹੋ ਗਿਆ।
ਫਿਰ ਹੋਣਾ ਵੀ ਨਹੀਂ ਹੈ ਕਿ ਨਹੀਂ?
ਹੂੰ। ਹੋਰ?
ਹਾਂ।
ਆ ਕੁੱਤਾ ਕਿਹਦਾ ਇੱਕ ਚਿੱਟਾ ਜਿਹਾ ਤੁਹਾਡੇ?
ਇਹ ਸਾਲਾ ਯਾਰ ਕੁੱਤਾ ਉੱਧਰ ਤੇ ਆਇਆ ਇਹ ਸਬਜ਼ੀ ਵਾਲੇ ਨਾਲ।
ਅੱਛਾ।
ਇਹ ਜਿਹੜਾ ਸਾਲਾ ਇੱਧਰ ਨੂੰ ਸਬਜ਼ੀ ਵਾਲੇ ਨਾਲ ਆਇਆ ਮੈਨੂੰ ਤਾਂ ਲੱਗਦਾ ਵੀ ਸਬਜ਼ੀ ਵਾਲੇ ਨੂੰ ਕਿਸੇ ਨੇ 20 ਰੁਪਏ ਦਿੱਤੇ ਨੇ ਵੀ ਸਾਲਾ ਮਾਲਾ ਤਾਰਦੀ ਆ ਕੇ।
ਸਾਡੇ ਸਾਡੇ ਹੀ ਦੇਣੇ ਤੇ 20 ਰੁਪਏ। ਹੁਣ ਤੁਸੀਂ ਵੀ ਹੁਣ ਤੁਸੀਂ ਤੁਸੀਂ 20 ਰੁਪਏ ਦੋਗੇ ਇੱਧਰ ਛੱਡਿਆ ਕਿਤੇ।
ਇੱਥੇ ਜਾਂਦੀਆਂ ਨਾਲ ਜਾਂਦੇ ਹੀ ਨਹੀਂ ਨਾ ਨਾ ਉਹ ਜਾਂਦਾ ਹੀ ਨਹੀਂ ਉੱਥੇ ਤੇ ਮੋਟਰ ਪਰ ਤੇ।
ਇਹ। ਤਾਂ ਵਧੀਆ ਇੱਥੇ ਕਿ ਭੁੱਖਾ ਨਹੀਂ ਮਰਦਾ ਉਹ।
ਭੁੱਖਾ ਤਾਂ ਨਹੀਂ ਮਰਨਾ ਭੁੱਖਾ ਤਾਂ ਰੋਜ਼ ਸਾਲੇ ਨੂੰ ਆਏ ਤਰ੍ਹਾਂ ਤਰ੍ਹਾਂ ਦੇ ਆਈਟਮਾਂ ਮਿਲੂਗੀਆਂ ਲੈ ਹੋਰ ਰੋਟੀ ਕਿੱਥੇ ਸਾਲੇ ਹਲਾਂ ਦੀ ਕੁੱਤੀ ਵਰਗਾ ਹੋ ਜਾਣਾ ਇਹਨੇ।
ਹਾਂ। ਇਹਨੇ ਰੋਟੀ ਨਹੀਂ ਖਾਣੀ ਹੈਗੀ। ਹਾਂ। ਗੱਗੇ ਨੇ ਖਿਲਾਤੇ ਗੱਗੇ ਨੇ ਖਿਲਾਤੇ ਚੌਲ ਆਉਂਦੇ ਨੂੰ ਇਹ।
ਠੰਡ ਲੱਗ ਗਈ ਬਸ ਫਿਰ ਉਹ ਤਾਂ ਹੀ ਚੱਕੀ ਜਾਂਦਾ ਇੱਧਰ ਨੂੰ ਕਹਿੰਦਾ ਖਾ ਸਾਲੇ ਚਾਵਲਾ ਜਾ।
ਆ
ਖਾਣੇ ਤੇ ਨੂੰ ਕੁਛ ਨਾ ਕੁਛ ਮਿਲੀ ਜਾਣਾ।
ਮਿਲੀ ਜਾਣਾ ਉਰੇ ਨਹੀਂ ਭੁੱਖਾ ਮਰਦਾ।
ਜਿਹੜਾ ਪਿੰਡ ਕੋਲ ਕੁੱਤਾ ਉਹ ਭੁੱਖਾ ਨਹੀਂ ਮਰਦਾ।
ਹੂੰ।
ਸਮਝਿਆ ਜਿਹੜਾ ਹੁਣ ਖੇਤ ਬਾਜੇ ਖੇਤਾਂ ਮਾ ਹੈ।
ਹੂੰ ਹਾਂ ਉੱਥੇ ਵੀ
ਉਹ ਸ- ਉਹ ਉਹ ਵੀ ਸਾਲੇ ਭੁੱਖੇ ਮਰਦੇ। ਉਹ ਵੀ ਉਹ ਚੂਹੇ ਖਾਂਦੇ ਸਾਲੇ।
ਉਹ ਤਾਂ ਮੋਟਾ ਮਾਲ ਖਾਂਦੇ।
ਉਹ ਮੋਟਾ ਮਾਲ ਖਾਂਦੇ ਸਾਲੇ ਸਾਰੇ ਖੱਡਾ ਪੱਟ ਦਿੰਦੇ ਚੂਹੇ ਦੇ ਹੈ
ਹੂੰ ਲੋ ਬਾਈ ਕੋ ਆਉਂਦੀ ਆ ਪਰਚੀ। ਆਪਣੇ ਪਿੰਡ ਦੀ ਹੋਣਾ ਚਾਚੇ ਉਹ?
ਇਹ ਕਿਹਦੀ ਆ ਟਰੇਲਾ?
ਪੱਪੀ ਆ ਮੈਂ ਕਹਿੰਦਾ।
ਪੱਪੀ ਆ ਹਾਂ ਪੱਪੀ ਲੱਦ ਕੇ ਲਿਆਇਆ।
ਪੱਪੀ ਚਾਚਾ
ਭੀੜ ਭੂੜ ਨਹੀਂ ਹੈਗੀ ਕਹਿੰਦੇ।
ਅੱਛਾ।
ਹਾਂ। ਕਹਿੰਦਾ ਸ਼ਾਮ 9 ਵਜੇ ਖਾਲੀ ਹੋਣਾ ਮੈਂ ਆ ਜਾਣਾ।
ਅੱਛਾ ਚਲ ਵਧੀਆ ਫਿਰ ਤਾਂ।
ਫਿਰ ਤਾਂ ਮੈਂ ਠੀਕ ਰਿਹਾ।
ਹੂੰ।
ਉਹ ਤਾਂ ਸਾਜਰੇ ਜਾਂਦਾ ਹੁਣ ਨੂੰ ਮੁੜੇ ਆਉਂਦਾ ਮੈਂ ਕਹਿੰਦਾ। ਉਹ ਤਾਂ ਗਿਆ ਜਾਂ 8-9 ਵਜੇ ਆ 8 ਵਜੇ।
ਹੂੰ। ਇੱਕ ਦੋ ਕੁ ਵਜੇ ਦਾ ਟਰਾਲਾ ਖੜਕਿਆ ਮੈਂ ਕਹਿੰਦਾ ਹੀ ਗਿਆ ਇਹ।
2 ਵਜੇ ਆਇਆ ਹੋਣਾ ਜੱਗਾ ਖਾਲੀ ਜਿਹੜਾ ਖਾਲੀ ਖੜਕਿਆ ਨਾ ਇਹ ਜੱਗਾ ਫਿਰ ਜੱਗਾ ਆਇਆ ਹੋਣਾ।
ਜੱਗਾ ਆਇਆ ਹੋਣਾ ਭਾਈ ਫਿਰ ਉਹ ਠਹਿ ਅਰਜਣੇ ਦਾ। ਹਾਂ ਆਇਆ ਅਰਜਣੇ ਆ ਕੋਈ
12 ਵਜੇ ਖਾਲੀ ਹੋਇਆ ਹੋਣਾ 2 ਘੰਟੇ ਆਉਣੇ ਨੂੰ ਲੱਗੇ ਜਾਂਦੇ ਆ। ਜੇ 12 ਵਜੇ ਖਾਲੀ ਕਹਿੰਦਾ ਹੋਇਆ 1 2 ਉਹ 2 ਵਜੇ ਆਪੇ ਖੜਕ ਗਿਆ।
ਹਾਂ ਬਸ ਬਸ ਹਾਂ। ਹੂੰ ਆਪੇ ਖੜਕ ਗਿਆ।
ਹੈ ਕਿ ਨਹੀਂ?
ਹੂੰ।
ਯਾਨੀ ਵਿੱਚ ਨੂੰ ਤਾਂ ਲੱਗਦਾ ਟਾਈਮ ਘੱਟ ਫਿਰ ਰਾਤ ਨੂੰ ਨਹੀਂ ਵਿੱਚ ਨੂੰ ਆ ਹੁੰਦਾ
ਅੱਛਾ ਆ ਸ਼ਿਕਾਰੀ ਤਾਂ ਬੈਠੇ ਚਾਚੇ।
ਪਤੰਗ ਕਰਕੇ ਬੈਠੇ ਆ ਉਹਨੇ ਕਿੱਥੇ ਉਤਰਨਾ ਹੈ?
ਉਹ ਦੇ ਫਸਿਆ ਮੈਂ ਉੱਪਰ।
ਉਹਦਾ ਪਾਟ ਕੇ ਆਊ ਥੱਲੇ।
ਹੈ?
ਉਹਨੇ ਨਹੀਂ ਉਤਰਨਾ। ਇਹ ਤਾਂ ਨਵੇਂ ਸ਼ੇ ਪਤੰਗ ਨੂੰ ਬੈਠੇ ਵੀ ਇੱਧਰ ਤੇ ਆਊਗਾ ਪਤੰਗ ਉਹ ਤੇ ਚੜ ਗਏ ਫੇਰ।
ਨਾ ਨਾ ਰੋੜਾ ਉਹਦੇ ਉੱਪਰ ਹੀ ਚੱਲਦਾ।
ਦੇਖੋ ਨਿਆਣੇ ਕਿੱਕਣਾ ਫਿਰਦੇ ਕਣਕ ਨੂੰ
ਬਾਕੀ ਉਹ ਵੱਢ ਹੋ ਗਿਆ ਉਹ ਵੱਢ ਹੋ ਗਿਆ ਜਾਓ।
ਹਾਂ ਦੋ ਫਿਰਦੇ ਆ ਉੱਥੇ ਪਹਿਲਾਂ ਹੀ।
ਉਹ ਦੇਖਿਆ ਨਾ ਏਰੀਆ ਵੰਡੇ ਹੋਏ ਆ।
ਹੋਰ?
ਇਹ ਆ ਚੱਕ ਲਿਆ ਚੋਬਰ ਨੇ।
ਏਰੀਏ ਵੰਡੇ ਵੀ ਇਹਨਾਂ ਨੇ।
ਇਹ ਪਿੰਡ ਆ ਗਿਆ।
ਗੁਰਿੰਦਰ ਨੇ ਲਾਈ ਅੱਜ ਝੱਟ ਖੇਲਣੇ ਦੀ।
ਉਰੇ?
ਹਾਂ।
ਹੂੰ।
ਕੱਦਾ ਆਇਆ ਵਾ ਹੁਣ ਮੇਰੇ ਨਾਲ ਇਹ।
ਅੱਛਾ।
ਜਿੱਦਾਂ ਹੀ ਖੇਲਦਾ ਆਪਣੇ ਬੈਠੇ ਦੋ ਢਾਈ ਘੰਟੇ ਹੋ ਗਏ ਨੇ।
ਚੱਲ ਵਧੀਆ।
ਹੁਣ ਬਾਗ ਵਾਸੀਆ ਲੰਦਾ ਹੁਣ ਇਹਨੂੰ ਨੀਂਦ ਆਉਂਦੀ ਆ।
ਮਸਲਾ ਦੇ ਫਿਰ ਜਾ ਕੇ ਇਹਨੂੰ। ਚੱਕ ਪੰਡ ਫਿਰ।
ਨਾ ਯਾਰ ਤੇ ਜਦੋਂ ਚੱਲ ਹੁਣ।
ਇਹਨੇ ਰਾਤ ਮੋਟਰ ਪਾਈ ਰਹਿਣਾ ਹੈ।
ਇਹਨੂੰ ਉੱਥੇ ਘਰ ਨੂੰ ਲੈ ਜਾ ਆਪਣੇ।
ਨਾ ਨਾ ਇਹਨੇ ਅੱਜ ਰੋਤ ਮੋਟਰ ਪਾਈ
ਹਾਂ।
ਡੋਗੀ ਨੂੰ
ਰਹਿਣਾ ਹੈ।
ਤੇ ਜਾਣਾ ਨਹੀਂ ਘਰ ਨੂੰ ਹਲੇ
ਆਓ ਦੇ ਆਓ ਦੇ ਆਓ ਦੇ।
ਨਾ ਨਾ
ਜਾਣਾ ਨਹੀਂ ਖੇਲ ਲਾ ਫਿਰ
ਆਓ ਦੇ ਆ ਗਿਆ।
ਇੱਥੇ ਬੰਦ ਰੱਖ ਦੇ।
ਪੂਰੀ ਹਾਂ ਪੰਜ ਲੱਖ ਦਾ ਕਿ ਡੰਗਰ ਨੂੰ ਤੂੰ ਪਾਉਂਗਾ ਕਹਿੰਦਾ ਪੰਡ ਨੂੰ ਰੱਖ ਡੰਗਰ ਨੂੰ ਆਖਰ ਨੂੰ ਪੁੱਛੀ ਤੂੰ ਪਾਉਂਗਾ।
ਆ ਗਿਆ ਓਏ, ਆ ਗਿਆ।
ਹੈ?
ਇਹਦੇ ਕੋਲ ਲਿਆ ਉਹ ਲਿਆ ਦੋ ਦੋ ਕਰ ਲਏ ਨੇ ਤਾਂ।
ਓਏ ਖੜ ਜਾ ਹੱਥ ਨਹੀਂ ਲਾਉਣਾ ਹੱਥ ਨਹੀਂ ਲਾਉਣਾ।
ਉਹ ਘਰ ਨੂੰ ਲੈ ਜਾ ਇਹਨੂੰ ਇੱਥੇ ਨਾ ਰੱਖ। ਆਓ ਦੇ।
ਘਰ ਨੂੰ ਨਹੀਂ ਚਲੇ ਜਾਣਾ ਇਹਦੇ ਨਾਲ ਘਰ ਨੂੰ ਬੋਲਣਾ ਉਹਨੇ ਸਿੱਧਾ
ਆਓ ਦੇ ਕਹਿੰਦਾ ਘਰ ਨੂੰ ਲੈ ਚੱਲ ਆਓ ਦੇ
ਸਰਕਾਰ ਸਕੂਲ ਦੇ ਉਹਨੂੰ ਜਾ ਕੇ।
ਆਓ ਦੇ ਆ ਗਿਆ।
ਉਹ ਕਹਿੰਦੇ ਇਹਦੇ ਪਰ
ਅਸੀਂ ਨੰਬਰ ਰੱਖ ਲਿਆ।
ਹੈ
ਟਿੱਪਰ ਪਰ ਚੜਾ ਲੈ।
ਨੰਬਰ ਰੱਖ ਲਿਆ।
ਕਿਹਨੇ
ਜੇ ਕਹਣਾ ਨਾ ਘੋੜੇ ਲਿਆਈ ਕਰਦੇ ਟਿੱਪਰ ਪਰ ਲੈ ਜਾ।
ਨੰਬਰ ਰੱਖ ਲੈ
ਦੋ ਲੱਤਾਂ ਅੰਦਰ ਕਰ ਦੇ ਦੋ ਇੱਧਰਲੇ ਪਾਸੇ।
ਕੱਲ ਨੂੰ ਲਿਆਉਣਾ
ਕੋੜੇ ਮਗੋ ਟਿੱਪਰ ਪਰ ਲੈ ਜਾ ਕਹਿੰਦਾ ਇਹਦੇ ਪਰ।
ਆ ਖਰਾਬ ਕਰਦਾ ਕੰਮ ਇਹ ਸਾਰਾ
ਹੋਰ
ਕੌਣ ਆ?
ਆਹ ਆ ਦੇਖ ਤਾਂ ਕੰਢਾਈ ਮਿੱਟੀ ਹੇਠ ਨੂੰ ਪੈਰ ਰੱਖੀ ਜਾਂਦਾ ਲਾਗ।
ਉਹ ਦਬਾਉਂਦਾ ਇਹ ਦਬਾਉਂਦਾ।